ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ, ਗੁਰ ਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਾਧ ਸੰਗਤ ਜੀ, ਇੱਕ ਵਾਰ ਬਚਨ ਚੱਲਦਿਆਂ ਚੱਲਦਿਆਂ ਮਾਤਾ ਕੇਸਰ ਕੌਰ ਨੇ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ। ਹੁਕਮ ਹੋਇਆ, ਪੂਰੀ ਫਤਿਹ ਬੁਲਾਉਣ ਦਾ ਹੁਕਮ ਹੈ, ਨਿਰੀ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ। ਆਖ, ਸਤਿ ਸ਼੍ਰੀ ਅਕਾਲ, ਗੁਰ ਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਤਾ ਨੂੰ ਗੁਰ ਬਰ ਅਕਾਲ ਆਖਣਾ ਨਾ ਆਏ। ਦੋ ਚਾਰ ਵਾਰੀ ਕੋਸ਼ਿਸ਼ ਕੀਤੀ, ਮਨਜ਼ੂਰੀ ਨਾ ਹੋਈ। ਹੁਕਮ ਹੋਇਆ, ਇੱਥੇ ਹੀ ਖਲੋਤੀ ਰਹੋ, ਅਗਾਂਹ ਨਹੀਂ ਆਉਣਾ। ਜਦ ਤੱਕ ਫਤਿਹ ਪੂਰੀ ਨਾ ਬੁਲਾਏਂਗੀ, ਅਗਾਂਹ ਨਹੀਂ ਆਉਣਾ। ਵੇਖੋ ਕਿੱਡੀ ਸਖਤਾਈ। ਚੇਤ ਵਿਸਾਖ ਦੇ ਦਿਨ ਪੁਰਾਣੀ ਬੈਠਕ ਦੀ ਛੱਤ ਤੇ ਦਰਸ਼ਨਾਂ ਦੀ ਬਖਸ਼ੀਸ਼ ਹੋ ਰਹੀ ਸੀ। ਮਾਤਾ ਧੁੱਪੇ ਖਲੋਤੀ ਹੈ ਹੱਥ ਜੋੜ ਕੇ, ਤੇ ਗੁਰ ਬਰ ਅਕਾਲ ਆਖਿਆ ਨਹੀਂ ਜਾ ਰਿਹਾ, ਤੇ ਹੁਕਮ ਹੋ ਗਿਆ, ਅਗਾਂਹ ਨਹੀਂ ਆਉਣਾ। 10-15 ਮਿੰਟ ਲੰਘਣ ਮਗਰੋਂ ਆਪ ਹਜ਼ੂਰ ਮਦਦ ਲਈ ਆਏ ਮਾਤਾ ਜੀ ਦੀ। ਮਾਤਾ ਨੂੰ ਆਖਣ ਲੱਗੇ, ਕੇਸਰ ਕੌਰੇ, ਗੁੜ ਛਕਦੀ ਹੁੰਦੀ ਐ? ਆਖ, ਗੁਰ ਬਰ। ਕੇਸਰ ਕੌਰ ਨੇ ਕੋਸ਼ਿਸ਼ ਕੀਤੀ, ਪਰ ਗੱਲ ਨਾ ਬਣੀ। ਦੀਨ ਦੁਨੀਆ ਦੇ ਮਾਲਕ ਛੋਟੀ ਜਮਾਤ ਦੇ ਬੱਚਿਆਂ ਵਾਂਗੂ ਸਮਝਾਉਣ, ਪੜ੍ਹਾਉਣ, ਆਖਣ, ਆਖ ਗੁਰ ਬਰ, ਗੁੜ ਛਕਦੀ ਹੁੰਦੀ ਐ ਨਾ? ਆਖ ਗੁਰ ਬਰ। ਮਾਤਾ ਮੂੰਹ ਵਿੱਚ ਗੁੰਨ ਮਨ ਗੁੰਨ ਮਨ ਕਰੀ ਜਾਏ। ਫਿਰ ਦਇਆ ਵਿੱਚ ਆ ਕੇ ਆਖਣ ਲੱਗੇ, ਚੱਲ ਆ ਜਾ, ਪਰ ਇਹ ਗੱਲ ਐ, ਪੂਰੀ ਫਤਿਹ ਪਕਾਉਣੀ, ਨਿਰੀ ਸਤਿ ਸ੍ਰੀ ਅਕਾਲ ਦਾ ਹੁਕਮ ਨਹੀਂ, ਸਮਝ ਲਿਆ? ਪੂਰੀ ਫਤਿਹ ਦਾ ਹੁਕਮ ਹੈ। ਵੇਖੋ ਸਾਧ ਸੰਗਤ ਜੀ, ਅਸੀਂ ਨਿਰੀ ਸਤਿ ਸ੍ਰੀ ਅਕਾਲ ਬੁਲਾ ਛੱਡਦੇ ਹਾਂ, ਪਰ ਹਜ਼ੂਰ ਕਿੰਨੀ ਸਖਤਾਈ ਵਰਤਾ ਰਹੇ ਨੇ, ਕੈਸਾ ਪਹਿਰਾ ਲਗਾਇਆ ਹੈ ਕਿ ਜਦੋਂ ਤੱਕ ਪੂਰੀ ਫਤਿਹ ਨਹੀਂ ਬੁਲਾਉਣੀ, ਉਦੋਂ ਤੱਕ ਅਗਾਂਹ ਨਹੀਂ ਆਉਣ ਦੇਣਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।